ਤੁਹਾਡਾ?
ਮੇਰਾ ਨਾਂ ਹਰਜਿੰਦਰ ਕੌਰ, ਜੋੜਾ ਫਾਟਕ, ਰਸੂਲਪੁਰ ਕਲਰ ਤੇ ਸਟੈਣੀ ਦੀ ਬੈਕ ਸਾਈਡ ਰਹਿੰਦੇ ਆ, ਰਿਹਾਇਸ਼ ਆਪਣੀ।
ਤੇ ਕੀ ਗੱਲ ਹੋਈ ਹੈ?
ਗੱਲ ਸਰ ਇਦਾਂ ਹੋਈ ਆ ਕਿ ਮੇਰੀ ਬੇਟੀ ਸੀਗੀ ਤੇ ਉਹ ਨਸ਼ਾ ਪਤਾ ਵੇਚਦੇ ਸੀਗੇ, ਸਮਾਨ ਵੇਚਦੇ ਸੀਗੇ ਤੇ ਮੇਰੇ ਦੇਰ ਨਾਲ ਕੋਈ ਝਗੜਾ ਹੋ ਗਿਆ ਤੇ ਉਹਨਾਂ ਨਾਲ ਕੋਈ ਲੈਣ ਦੇਣ ਪਤਾ ਰੱਬ ਜਾਣੇ ਕੀ ਸੀਗਾ ਤੇ ਉਹਨਾਂ ਨੇ ਵੇਖਿਆ ਉਹਨਾਂ ਨੇ ਵੀ ਉਹ ਕੱਲੀ ਘਰੇ ਸੀਗੀ ਤੇ ਉਹਨੂੰ ਕੁੱਟਦੇ ਪਏ ਸੀਗੇ, ਕੁੱਟਦੇ ਪਏ ਸੀਗੇ ਤੇ ਉਹਨੂੰ ਜਦੋਂ ਕੁੱਟਣ ਦੇ ਵਿੱਚ ਮੇਰੀ ਗੁੜੀਆ ਨੇ ਵੇਖਿਆ, ਮੇਰੀ ਗੁੜੀਆ ਸੀਗੀ ਘਰੇ, ਉਹਨੂੰ ਕੁੱਟਦੇ ਪਏ, ਕੁੜੀ ਚਲ ਗਈ ਉਧਰ ਵੀ ਚਾਚੂ ਤੂੰ ਮੇਰੇ ਚਾਚੂ ਨੂੰ ਤੂੰ ਕਿਉਂ ਮਾਰਦਾ, ਤੇ ਉਹਨੂੰ ਪੁੱਠੇ ਸ਼ਬਦਾਂ ਦੇ ਵਿੱਚ ਬੋਲਿਆ ਮੁੰਡੇ ਨੇ ਤੇ ਜਦੋਂ ਸ਼ਬਦਾਂ ਪੁੱਠਿਆਂ ਦੇ ਵਿੱਚ ਬੋਲਿਆ ਤੇ ਉਹਨੇ ਕਿਹਾ ਤੇ ਉਹਨੇ ਮਾਂ ਭੈਣ ਗਾਲੀਆਂ ਨੌਲ ਦਿੱਤੀ। ਇਹ ਉਹ ਮੁੰਡਾ ਜਿਹੜਾ ਮੇਰੇ ਚਾਚੂ ਦੇ ਉਹਦੇ ਚਾਚੂ ਦੇ ਗੱਲ ਪੈਂਦਾ ਸੀਗਾ, ਉਹ ਮੇਰੀ ਕੁੜੀ ਦੇ ਗੱਲ ਪੈ ਗਿਆ। ਉੱਥੋਂ ਉਹਨੇ ਭੱਜ ਕੇ ਮੇਰੀ ਕੁੜੀ ਨੇ ਆਪਣਾ ਆਪ ਬਚਾਇਆ। ਮੈਨੂੰ ਘਰੇ ਦੱਸਣ ਆਈ, ਮੈਂ ਘਰ ਨਹੀਂ ਆਈ, ਮੈਂ ਘਰੇ ਦੱਸਣ ਆਈ ਮੈਨੂੰ ਤੇ ਮੈਂ ਘਰੇ ਸੀਗੀ ਤੇ ਦੱਸਣ ਆਈ ਤੇ ਉਹਨੇ ਕਿਹਾ ਮੰਮੀ ਮੈਨੂੰ ਉਹ ਮੈਨੂੰ ਕੁੱਟਦੇ ਪਏ ਸੀ, ਬੜੀ ਮੁਸ਼ਕਲ ਆਈ ਆ। ਜਦੋਂ ਮੈਂ ਮੇਰੇ ਕੋਲ ਆਈ ਆ ਮੇਰੀ ਬੇਟੀ ਤੇ ਉਦੋਂ ਉਹਨੇ ਕੀ ਕੀਤਾ ਮੁੰਡੇ ਨੇ, ਉਹ ਮੇਰੇ ਵੀ ਹੱਥੀਂ ਪੈ ਗਿਆ, ਉਹਨੇ ਮੇਰੀ ਉਂਗਲ ਤੇ ਲਾਤੀ ਸੱਟ, ਮੇਰੀ ਉਂਗਲ ਤੋੜਤੀ ਆ। ਠੀਕ ਹੈ, ਮੋਹਕਮਪੁਰਾ ਥਾਣਾ ਆ, ਆਪਾਂ ਉੱਥੇ ਗਏ ਆ ਤੇ ਉਹਨੇ ਮੈਨੂੰ ਕਿਹਾ ਵਾ ਵੀ ਕੋਈ ਨਹੀਂ ਕਾਰਵਾਈ ਕਰਾਂਗੇ। ਅਜੇ ਤੱਕ ਮੈਨੂੰ ਮਹੀਨਾ ਹੋ ਗਿਆ ਕੋਈ ਕਾਰਵਾਈ ਨਹੀਂ ਹੋਈ ਤੇ ਮੈਨੂੰ ਇਨਸਾਫ ਚਾਹੀਦਾ ਵਾ। ਤੇ ਮੈਨੂੰ ਇਹ ਆ ਵੀ ਮੈਂ ਇਹ ਕਹਿਣਾ ਚਾਹਾਂਗੀ ਵੀ ਉਸ ਬੰਦੇ ਨੂੰ ਘੱਟ ਤੋਂ ਘੱਟ ਸਜ਼ਾ ਹੋਵੇ। ਜੇ ਅੱਜ ਉਹਨਾਂ ਮੇਰੇ ਇਹ ਕ- ਕੀਤਾ ਵਾ, ਕੱਲ ਨੂੰ ਕਿਸੇ ਦੇ ਵੀ ਉਹ ਕਰ ਸਕਦੇ ਆ। ਅਸੀਂ ਇਹੋ ਮੰਗ ਕਰਦੇ ਆ ਸਰ, ਅਸੀਂ ਜਦੋਂ ਵੀ ਕਿਤੇ ਜਾਂਦੇ ਆਉਂਦੇ ਆ ਤੇ ਸਾਨੂੰ ਉਹਨਾਂ ਤੋਂ ਖਤਰਾ ਹੁੰਦਾ ਵਾ। ਮੇਰੀ ਬੇਟੀ ਜਾਂ ਕਿਤੇ ਘਰੋਂ ਬਾਹਰ ਜਾਂਦੀ ਆ, ਉਹਦੇ ਮਗਰ ਭੱਜਦੇ ਆ ਤੇ ਘਰੇ ਆਣ ਕੇ ਧਮਕੀਆਂ ਲਾਉਂਦੇ ਆ ਵੀ ਤੂੰ ਕੁਝ ਜੋ ਕੁਝ ਕਰਨਾ ਤੂੰ ਕਰ ਸਕਦੀ ਆ ਤੇ ਵੇਖ ਲੈ ਜੇ ਤੂੰ ਕਰ ਸਕਦੀ ਆ ਕੁਝ। ਤੇ ਸਰ ਮੈਂ ਤਾਂ ਇਹੋ ਹੀ ਮੰਗ ਕਰਦੀ ਆ ਵੀ ਮੇਰੀ ਇਨਸਾਫ ਹੋਵੇ ਮੇਰੇ ਨਾਲ। ਮੈਂ ਸੀਪੀ ਸਾਹਿਬ ਨੂੰ ਬੇਨਤੀ ਕਰਦੀ ਆ ਕਿ ਮੇਰੀ ਸੁਣਵਾਈ ਹੋਵੇ ਤੇ ਮੇਰੀ ਬੇਨਤੀ ਸੁਣੀ ਜਾਵੇ। ਮੈਂ ਇਹ ਮੋਹਕਮਪੁਰੇ ਮੈਂ ਇਹੋ ਹੀ ਥਾਣੇ 'ਚ ਕਵਾਂਗੀ ਕਿ ਮੈਂ ਜੇ ਮੇਰੀ ਨਾ ਸੁਣਵਾਈ ਹੋਈ ਦੋ ਦਿਨਾਂ ਦੇ ਵਿੱਚ ਤੇ ਮੈਂ ਨਾ ਮੈਨੂੰ ਇਨਸਾਫ ਮਿਲਿਆ ਤੇ ਮੈਂ ਫਿਰ ਨਾ ਹੋਇਆ ਤੇ ਮੈਂ ਤੇਲ ਪਾ ਕੇ ਅੱਗ ਲਾ ਲੈਣੀ ਆ ਤੇ ਮੇਰਾ ਜ਼ਿੰਮੇਵਾਰ ਫਿਰ ਐਸਐਚਓ ਹੋਊਗਾ।
ਮਹਿਕਦੀਪ ਕੌਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਜ- ਰਸੂਲਪੁਰ ਗਾਜੜੇ ਫਾਟਕ।
ਤੇ ਕੀ ਗੱਲਬਾਤ ਹੋਈ ਹੈ ਜੀ?
ਚਾਚੂ ਮੇਰੇ ਦੀ ਕਿਸੇ ਨਾਲ ਲੜਾਈ ਹੋਈ ਸੀ ਤੇ ਜਦੋਂ ਮੈਂ ਬਾਹਰ ਨਿਕਲੀ ਆ, ਮੈਂ ਉਹਨਾਂ ਨੂੰ ਵੇਖ ਛਡਾਉਣ ਗਈ ਸੀ, ਉਹਨਾਂ ਨੇ ਮੈਨੂੰ ਵੀ ਕੁੱਟਿਆ, ਨਾਲ ਮੈਨੂੰ ਕੁੱਟਿਆ, ਨਾਲ ਮੇਰੇ ਕੱਪੜੇ ਪਾੜੇ ਉਹਨਾਂ ਨੇ, ਟੀ-ਸ਼ਰਟ ਫਾੜੀ ਮੇਰੀ। ਜੇ ਮੇਰੀ ਮੰਮਾ ਨੂੰ ਬੁਲਾਉਣ ਗਈ ਆ, ਉਹਨਾਂ ਨੇ ਮੇਰੀ ਮੰਮਾ ਨੂੰ ਵੀ ਕੁੱਟਿਆ, ਨਾਲ ਉਹਨਾਂ ਦੀ ਉਂਗਲ ਤੋੜੀ ਆ। ਤੇ ਬਾ- ਜੇ ਮੈਂ ਕਿਤੇ ਬਾਹਰ ਜਾਂਦੀ ਆ ਤੇ ਮੇਰੇ ਮਗਰ ਭੱਜਦੇ, ਮੈਨੂੰ ਲਲਕਾਰਦੇ ਸਾਨੂੰ ਵੀ ਤੁਸੀਂ ਸਾਡਾ ਕੀ ਵਿਗਾੜ ਲਿਆ ਜੇ। ਤੇ ਮੈਂ ਇਹੀ ਐਸਐਚਓ ਨੂੰ ਹੀ ਰਿਕਵੈਸਟ ਕਰਦੀ ਆ ਵੀ ਉਹਨਾਂ ਨੂੰ ਅਰੈਸਟ ਕੀਤਾ ਜਾਵੇ। ਸਾਨੂੰ ਹੱਲੇ ਵੀ ਬਹੁਤ ਖਤਰਾ, ਮੈਂ ਕਿਤੇ ਸਾਨੂੰ ਕਿਤੇ ਵੀ ਸਾਰਾ ਪਰਿਵਾਰ ਜਾਂਦੇ ਹਾਂ ਤੇ ਸਾਨੂੰ ਬਹੁਤ ਜ਼ਿਆਦਾ ਖਤਰਾ ਉਹਨਾਂ ਤੋਂ। ਤੇ ਮੈਂ ਐਸਐਚਓ ਨੂੰ ਇਹੀ ਰਿਕਵੈਸਟ ਕਰਦੀ ਹਾਂ ਵੀ ਉਹਨਾਂ ਨੂੰ ਛੇਤੀ ਛੇਤੀ ਅਰੈਸਟ ਕੀਤਾ ਜਾਵੇ।
ਪਰਚਾ ਦਰਜ ਹੋਇਆ ਉਹਨਾਂ ਤੇ?
ਹਾਂਜੀ, ਉਹਨਾਂ ਤੇ ਪਰਚਾ ਦਰਜ ਹੋਇਆ, ਪਰ ਹੱਲੇ ਐਸਐਚਓ ਉਹਨਾਂ ਨੂੰ ਰਿਕਵੈਸਟ ਨਹੀਂ ਪਾਉਂਦੇ।
ਬੋਲੇ ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਗੱਦੀ ਤੇ ਬਿਰਾਜਮਾਨ ਸੰਤ ਗਿਰਧਾਰੀ ਨਾਥ ਮਹਾਰਾਜ ਕੀ ਜੈ। ਇਹਨਾਂ ਦਾ ਪਰਿਵਾਰ ਦਾ ਮਸਲਾ ਜਿਹੜਾ ਜੀ ਥਾਣੇ ਮੋਹਕਮਪੁਰੇ ਤੋਂ ਬੜੇ ਦਿਨਾਂ ਤੋਂ ਚੱਲ ਰਿਹਾ ਹੈ ਜੀ।
ਪੁਲਿਸ ਪ੍ਰਸ਼ਾਸਨ ਜਿਹੜਾ ਆ, ਮੋਹਕਮਪੁਰਾ ਥਾਣਾ, ਇਹ ਜਦੋਂ ਵੀ ਜਾਂਦੇ ਆ ਗੋਂਗਲੂਆਂ ਨੂੰ ਮਿੱਟੀ ਝਾੜ ਦਿੰਦਾ ਆ ਜੀ। ਠੀਕ ਹੈ, ਦੋ ਤਿੰਨ ਵਾਰੀ ਇਹਨੂੰ ਰੇਟ ਮਾਰਨ ਲਈ ਵੀ ਗਿਆ, ਰੇਟ ਵੀ ਨਹੀਂ ਮਾਰੀ, ਮਾਰੀ ਰੇਟ ਜ਼ਰੂਰ ਮਾਰੀ ਆ, ਪਰ ਬੰਦੇ ਨਹੀਂ ਫੜੇ ਜਾਂਦੇ ਜੀ। ਪੁਲਿਸ ਪ੍ਰਸ਼ਾਸਨ ਨੂੰ ਇਹੋ ਹੀ ਬੇਨਤੀ ਕਰਦੇ ਆ, ਅਪੀਲ ਕਰ ਰਹੇ ਆ ਵੀ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਅਸੀਂ ਵੱਡਾ ਸੰਘਰਸ਼ ਕਰਾਂਗੇ, ਜਥੇਬੰਦੀਆਂ ਇਕੱਠੀਆਂ ਹੋਣਗੀਆਂ ਨਾਲ ਜੀ।
ਕਿੰਨੀ ਤਰੀਕ ਦਾ ਮੈਟਰ ਹੈ ਤੇ ਕਿੰਨੇ ਦਿਨ ਹੋ ਗਏ ਜਿਹੜਾ?
ਇਹ ਪੂਰਾ ਮਹੀਨੇ ਤੋਂ ਡੇਢ ਮਹੀਨਾ ਹੋ ਚੱਲਿਆ ਜੀ, ਮਹੀਨੇ ਤੋਂ ਡੇਢ ਮਹੀਨਾ ਹੋ ਚੱਲਿਆ। ਬਹੁਤ ਤਰਲੇ ਮਾਰੇ ਆ ਜੀ, ਅਸੀਂ ਬੜੀ ਵਾਰ ਥਾਣੇ ਜਾ ਚੁੱਕੇ ਆ ਜੀ, ਪਰ ਕੋਈ ਸੁਣਵਾਈ ਨਹੀਂ ਹੋ ਰਹੀ ਪਰਿਵਾਰ ਦੇ।
ਕੀ ਕੀ ਸਮਝਦੇ, ਕਿਉਂ ਨਹੀਂ ਮਸਲਾ ਹੱਲ ਤੁਹਾਡਾ?
ਮਸਲਾ ਇਦਾਂ ਹੀ ਆ ਜੀ, ਨਗੇਲੀ ਪੁਲਿਸ ਦੀ ਨਗੇਲੀ ਕਰਦੇ ਪਏ ਆ ਜੀ। ਮੰਗ ਇਹੀ ਆ ਜੀ, ਪਰਿਵਾਰ ਦੀ ਸੁਣਵਾਈ ਹੋਵੇ। ਠੀਕ ਹੈ ਜੀ, ਪਰਿਵਾਰ ਨੂੰ ਹਲੇ ਵੀ ਧਮਕੀਆਂ, ਡਰਾਇਆ ਜਾ ਰਿਹਾ। ਪਿੱਛੇ ਜੇ ਘਰ ਵੀ ਪਏ ਆ ਰਾਤ, ਉਹ ਸਾਡੇ ਕੋਲ ਵੀਡੀਓ ਵੀ ਇਹਨਾਂ ਵੀਰਾਂ ਕੋਲ ਹੈਗੀ ਆ, ਪ੍ਰੂਫ ਪਿਆ ਆ। ਅੱਗੇ ਵੀ ਪਹਿਲੇ ਵੀ ਪਰਚੇ ਹੈਗੇ ਉਹਨਾਂ ਦੇ ਜੀ। ਠੀਕ, ਪੁਲਿਸ ਕਿਉਂ ਨਹੀਂ ਕਾਰਵਾਈ ਕਰਦੀ ਪਈ? ਵੱਧ ਤੋਂ ਵੱਧ ਧਰਨਾ ਲਾਵਾਂਗੇ ਜੀ ਫਿਰ।
ਟਾਈਮ ਤੁਹਾਡੇ ਵੱਲੋਂ ਦਿੱਤਾ ਜਾਂਦਾ?
ਦੋ ਤਿੰਨ ਦਿਨ ਦਾ ਟਾਈਮ ਦੇ ਰਹੇ ਆ ਜੀ, ਦੋਵਾਂ ਤਿੰਨਾਂ ਦਿਨਾਂ ਦੇ ਵਿੱਚ ਸੁਣਵਾਈ ਹੋ ਗਈ ਠੀਕ ਹੈ, ਨਹੀਂ ਤਾਂ ਫਿਰ ਵੱਡਾ ਸੰਘਰਸ਼ ਕਰਾਂਗੇ ਜੀ।
ਪਰਚਾ ਉਹਨਾਂ ਦਾ ਦਰਜ ਹੋ ਚੁੱਕਾ ਹੈ?
ਪਰਚਾ ਹੋ ਗਿਆ ਜੀ, ਅਰੈਸਟ ਨਹੀਂ ਪਾਈ ਜਾ ਰਹੀ ਬੰਦਿਆਂ ਤੇ ਜੀ।
ਅੰਜਲੀ ਵੱਲੋਂ ਜਿਹੜੀ ਕੰਪਲੇਂਟ ਹੈਗੀ।
ਰੇਡ ਕੀਤੇ ਜਾ ਰਹੇ ਆ ਦੋਸ਼ੀਆਂ ਦੇ ਘਰਾਂ 'ਚ, ਇਨਫੋਰਮਰ ਵੀ ਛੱਡੇ ਆ। ਜਦੋਂ ਵੀ ਆ ਗਏ, ਕਾਬੂ ਕਰਕੇ ਤੇ ਕਾਰਵਾਈ ਕੀਤੀ ਜਾਊਗੀ।